ਜਿਹੜਾ ਕੱਲ੍ਹ ਯੂਰਪ ਦੇ ਵਿੱਚ ਘਟਨਾ ਵਾਪਰੀ, Spain ਤੇ ਪੁਰਤਗਾਲ ਦੀ ਜਿਹੜੀ ਬਿਜਲੀ ਗੁੱਲ ਜਿਹੜੀ ਹੋ ਗਈ। ਹੁਣ ਕਹਿੰਦੇ ਵੀ ਤਕਰੀਬਨ 99% ਜਿਹੜੀ ਬਿਜਲੀ ਆ ਉਸ ਨੂੰ ਮੁੜ ਬਹਾਲ ਕਰ ਦਿੱਤਾ ਗਿਆ ਹੈਗਾ ਆ। ਇਹ ਜਿਹੜੇ Spain ਵਾਲੇ ਦੱਸ ਰਹੇ ਸੀ, ਕਹਿੰਦੇ ਵੀ ਉੱਥੋਂ ਦੇ ਤੜਕੇ ਸਵੇਰੇ 7 ਵਜੇ ਦੇ ਹਿਸਾਬ ਦੇ ਨਾਲ ਉੱਥੇ ਰੈੱਡ ਇਲੈਕਟ੍ਰਿਕਾ ਕਰਕੇ ਕੰਪਨੀ ਆ, ਉਹਨਾਂ ਨੇ ਦੱਸਿਆ ਵੀ 99% ਜਿਹੜੀ ਆ ਉਹ ਬਿਜਲੀ ਰਿਸਟੋਰ ਕਰ ਦਿੱਤੀ ਗਈ ਹੈਗੀ ਆ। 6.5 ਮਿਲੀਅਨ ਤਕਰੀਬਨ ਉਹਨਾਂ ਦੇ ਕਸਟਮਰ ਨੇ, ਉਹਨਾਂ ਨੂੰ ਰਿਸਟੋਰ ਹੋ ਗਈ ਆ। ਕੁੱਲ ਮਿਲਾ ਕੇ ਜੇ ਦੇਖਿਆ ਜਾਵੇ ਤਾਂ ਸਦਰਨ ਯੂਰਪ ਦੇ ਇਸ ਨੇਸ਼ਨ ਦੇ ਵਿੱਚ 50 ਮਿਲੀਅਨ ਲੋਕ ਹਨੇਰੇ ਦੇ ਵਿੱਚ, ਘੁੱਪ ਹਨੇਰੇ ਦੇ ਵਿੱਚ ਚਲੇ ਗਏ। 15 ਗੀਗਾਵਾਟ ਜਿਹੜੀ ਐਨਰਜੀ ਸੀ, ਅਚਨਚੇਤੇ ਕਹਿੰਦੇ 5 ਸੈਕਿੰਡਸ ਦੇ ਵਿੱਚ ਜਿਹੜੀ 60% ਨੈਸ਼ਨਲ ਡਿਮਾਂਡ ਦੀ ਬਣਦੀ ਆ, ਉਹ ਲੂਜ਼ ਕਰ ਗਏ ਸੀਗੇ। ਉੱਥੋਂ ਦੇ ਜਿਹੜੇ ਪ੍ਰਾਈਮ ਮਿਨਿਸਟਰ ਪੈਡਰੋ ਸੈਂਚੇਜ਼, ਉਹਨਾਂ ਨੇ ਕਿਹਾ ਵੀ ਜਿਹੜੀ ਸਰਕਾਰ ਆ ਉਹ ਇਸ ਟਾਈਮ ਉਹਦੀਆਂ ਪ੍ਰਾਇਓਰਟੀਜ਼ ਹੁਣ ਦੋ ਪਰਤੀ ਜਿਹੜੀਆਂ ਉਹ ਹੋ ਗਈਆਂ ਆ, ਵੀ Spain ਦੀ ਇਲੈਕਟ੍ਰਿਕ ਸਿਸਟਮ ਨੂੰ ਦੁਬਾਰਾ ਰਿਸਟੋਰ ਕਰਨਾ ਤੇ ਦੂਜਾ ਵੀ ਇਦਾਂ ਦਾ ਜਿਹੜਾ ਬਲੈਕ ਆਊਟ ਆ ਮੁੜ ਕੇ ਦੁਬਾਰਾ ਕਦੀ ਵੀ ਨਾ ਵਾਪਰੇ। ਐਡਵਾਰਡੋ ਪੀਏਟਰੋ ਡਾਇਰੈਕਟਰ ਆਫ ਸਰਵਿਸਿਜ਼ ਹੈਗੇ ਨੇ ਉੱਥੋਂ ਦੇ ਸਿਸਟਮ ਆਪਰੇਸ਼ਨ ਦੇ, ਉਹਨਾਂ ਨੇ ਕਿਹਾ ਵੀ ਇਲੈਕਟ੍ਰਿਸਿਟੀ ਆਪਰੇਟਰ ਨੇ ਹੀ ਨੋਟ ਕੀਤੀਆਂ back to back disconnection events blackout ਜਿਹੜੀਆਂ ਉਹ ਹੋਣ ਤੋਂ ਪਹਿਲਾਂ। Spain ਦਾ ਜਿਹੜਾ ਮੈਟਰੋਲੋਜੀਕਲ ਏਜੰਸੀ ਏਮੈਟ ਹੈ, ਉਹਨਾਂ ਨੇ ਕਿਹਾ ਵੀ ਅਨਯੂਜੂਅਲ ਮੈਟਰੋਲੋਜੀਕਲ ਤੇ ਐਟਮੋਸਫੇਰਿਕ ਫਿਨੋਮੀਨਾ ਇਸ ਦੇ ਪਿੱਛੇ ਜਿਹੜਾ ਉਹ ਮੰਨਿਆ ਜਾ ਰਿਹਾ ਆ। ਪਰ ਕਹਿੰਦੇ ਵੀ ਉਹਨਾਂ ਨੇ ਆਪਣੇ ਵੈਦਰ ਸਟੇਸ਼ਨ ਦੇ ਉੱਤੇ ਕੋਈ ਵੀ ਇਦਾਂ ਦੀਆਂ ਨੋ ਸਡਨ ਟੈਂਪਰੇਚਰ ਫਲਕਚੁਏਸ਼ਨ, ਵੀ ਤਾਪਮਾਨ ਦੇ ਵਿੱਚ ਕੋਈ ਅਚਨਚੇਤ ਤਬਦੀਲੀ ਆਈ ਹੋਵੇ, ਉਹ ਰਿਕਾਰਡ ਜਿਹੜੀਆਂ ਉਹ ਨਹੀਂ ਕੀਤੀਆਂ ਗਈਆਂ ਸੀਗੀਆਂ। ਨਾਲ ਹੀ ਜਿਹੜੀ ਪੁਰਤਗਾਲ ਦੀ ਨੈਸ਼ਨਲ ਸਾਈਬਰ ਸਿਕਿਉਰਿਟੀ ਸੈਂਟਰ, ਉਹਨਾਂ ਨੇ ਕਨਫਰਮ ਕੀਤਾ ਵੀ ਇਸ ਦੇ ਵਿੱਚ ਕੋਈ ਫਾਊਲ ਪਲੇ ਨਹੀਂ ਆ, ਯਾਨੀ ਕਿ ਹੈਕਿੰਗ ਗ੍ਰਿਡ ਦੀ ਜਿਹੜੀ ਉਹ ਨਹੀਂ ਹੋਈ ਹੈਗੀ। ਸੋ ਇਹ ਆਊਟੇਜ ਕਿਉਂ ਹੋਈ, ਕਿਵੇਂ ਹੋਈ, ਇਹ ਇੱਕ ਵੱਡੀ ਜਿਹੜੀ ਚਿੰਤਾ ਦਾ ਵਿਸ਼ਾ ਜਿਹੜਾ ਉਹ ਨਾਲ ਬਣਿਆ ਆ ਤੇ ਇਨਵੈਸਟੀਗੇਸ਼ਨ ਉਸ ਦੀ ਪੂਰੀ ਚੱਲ ਰਹੀ ਆ। ਉੱਥੇ ਮੈਡਰਿਡ ਓਪਨ ਜਿਹੜਾ ਲਾਨ ਟੈਨਿਸ ਦੇ ਟੂਰਨਾਮੈਂਟ ਜਿਹੜੇ ਚੱਲ ਰਹੇ ਸੀ, ਉਹ ਵੀ ਰੱਦ ਕਰਨੇ ਪਏ। ਜਹਾਜ਼ ਚੱਲਣੇ ਬੰਦ ਹੋ ਗਏ, ਟਰੈਵਲਰਸ ਫਸ ਗਏ, ਹਰ ਥਾਂ ਦੇ ਉੱਤੇ ਟ੍ਰੇਨਸ ਦੇ ਵਿੱਚ, ਬੱਸਾਂ ਦੇ ਵਿੱਚ, ਸਕੂਲ ਬੰਦ ਹੋ ਗਏ, ਨਿਊਕਲੀਅਰ ਪਲਾਂਟ ਤੱਕ ਵੀ ਜਿਹੜਾ ਹਰਜੋਤ ਸਿੰਘ ਜੀ ਉਹਨਾਂ ਨੂੰ ਬੰਦ ਕਰਨੇ ਜਿਹੜੇ ਉਹ ਪੈ ਗਏ। ਇਹ ਜਿਹੜੀ ਸਿਚੁਏਸ਼ਨ ਆ ਉੱਥੇ ਬਣ ਗਈ ਸੀਗੀ। ਸੋ ਉਹਨਾਂ ਨੇ ਦੱਸਿਆ ਵੀ 35,000 ਜਿਹੜੇ ਐਮਰਜੈਂਸੀ ਵਰਕਰਸ ਆ, ਕਾਮੇ ਆ Spain ਦੇ ਵਿੱਚ, ਉਹਨਾਂ ਨੇ 35,000 ਪੈਸੰਜਰਸ ਜੋ ਵੱਖ-ਵੱਖ ਥਾਵਾਂ ਦੇ ਉੱਤੇ ਫਸੇ ਪਏ ਸੀ, ਉਹਨਾਂ ਨੂੰ ਰੈਸਕਿਊ ਜਿਹੜਾ ਉਹ ਕੀਤਾ, ਚਾਹੇ ਉਹ ਰੇਲਵੇਜ਼ ਦੇ ਵਿੱਚ ਸੀਗੇ, ਚਾਹੇ ਉਹ ਅੰਡਰਗਰਾਉਂਡ ਸੀਗੇ, ਚਾਹੇ ਉਹ ਸਬਵੇ ਸੀਗੇ ਜਾਂ ਟ੍ਰਾਂਜ਼ਿਟ ਸਿਸਟਮਸ ਦੇ ਵਿੱਚ ਸੀਗੇ। ਸੋ ਇਹ ਜਿਹੜੀ ਸਿਚੁਏਸ਼ਨ ਉੱਥੇ ਕਾਫੀ ਬੈਡ ਬਣੀ ਪਈ ਆ। ਸੋ ਇਹੀ ਜਿਹੜਾ ਉਹ ਦੇਖਿਆ ਜਾ ਰਿਹਾ ਵੀ ਇਹ ਅਚਾਨਕ ਐਸਾ ਕੀ ਜਿਹੜਾ ਉਹ ਕਾਰਨ ਬਣ ਗਿਆ ਜਿਹਦੇ ਕਰਕੇ ਇਹ ਰੇਅਰ ਐਟਮੋਸਫੇਰਿਕ ਫਿਨੋਮੀਨਾ ਦੇ ਕਰਕੇ ਕਹਿੰਦੇ ਵੀ ਇਹ ਜਿਹੜੀ ਬਿਜਲੀ ਆ ਉਹ ਅਚਨਚੇਤੇ ਜਿਹੜੀ ਉਹ ਗੁੱਲ ਹੋ ਗਈ। ਸੋ ਕਹਿੰਦੇ ਵੀ ਸਟਾਰਮਸ ਤੇ ਹੀਟ ਵੇਵ ਜਦੋਂ ਐਕਸਟ੍ਰੀਮ ਵੈਦਰ ਹੁੰਦਾ ਆ, ਤੇ ਕਹਿੰਦੇ ਫਿਰ ਵੀ ਜਿਹੜੀ ਬਿਜਲੀ ਆ ਇਹਨਾਂ ਤਾਰਾਂ ਦੇ ਵਿੱਚੋਂ ਤੁਸੀਂ ਟਰਾਂਸਮਿਟ ਕਰ ਸਕਦੇ ਆ, ਪਰ ਕਹਿੰਦੇ ਵੀ ਪ੍ਰੋਬਲਮ ਇਹ ਆ ਗਈ ਵੀ ਜਿਹੜੇ ਕੰਡਕਟਰਸ ਆ ਤੇ ਜਿਹੜੇ ਆਕਸੀਲੇਟ ਕਰਨ ਲੱਗ ਗਈਆਂ ਤਾਰਾਂ, ਤੇ ਉਹ ਤੋਂ ਬਾਅਦ ਦੇ ਵਿੱਚ ਬਲੈਕ ਆਊਟ ਹੋਣੇ, ਡਿਸਕਨੈਕਸ਼ਨ ਜਿਹੜੀਆਂ ਉਹ ਹੋਣੀਆਂ ਸ਼ੁਰੂ ਹੋ ਗਈਆਂ ਤੇ ਉਹਦੇ ਕਰਕੇ ਇਹ ਹੁਣ ਇੱਕ ਪ੍ਰੋਬਲਮ ਆਈ ਆ। ਇਸੇ ਦਰਮਿਆਨ ਇੱਕ ਹੋਰ ਚਰਚਾ ਨਾਲ ਜਿਹੜੀ ਹਰਜੋਤ ਸਿੰਘ ਜੀ ਚੱਲੀ ਆ ਰੀਨਿਊਏਬਲਸ ਬੇਸਡ ਜਿਹੜੀ ਐਨਰਜੀ ਆ ਉਸ ਨੂੰ ਲੈ ਕੇ। ਸੋ ਹੁਣ ਇੱਥੇ ਨਵਾਂ ਜਿਹੜਾ ਸਵਾਲ ਇਹ ਆਇਆ ਆ ਵੀ ਕੀ ਜਿਹੜੀਆਂ ਰੀਨਿਊਏਬਲ ਐਨਰਜੀ ਆ ਉਹਦਾ ਵੀ ਕੋਈ ਇਸ ਦੇ ਵਿੱਚ ਹਿੱਸਾ ਰਿਹਾ ਆ ਕਿਤੇ, ਉਹਦੇ ਬੇਸ ਦੇ ਉੱਤੇ ਜਿਹੜੀਆਂ ਗ੍ਰਿਡਸ ਹੁੰਦੀਆਂ ਆ ਉਹਨਾਂ ਦੇ ਫੇਲ ਹੋਣ ਦਾ ਕਿਤੇ ਕਾਰਨ ਆ, ਉਹ ਉਹਦੇ ਵਿੱਚ ਕੋਈ ਜ਼ਿਆਦਾ ਕਾਰਨ ਤਾਂ ਨਹੀਂ ਜਿਹੜਾ ਉਹ ਬਣਦਾ, ਉਹ ਜ਼ਿਆਦਾ ਤਾਂ ਨਹੀਂ ਉਹਨਾਂ ਨੂੰ ਨੁਕਸਾਨ ਹੋ ਸਕਦਾ। ਸੋ ਇੱਥੇ ਕਈ ਤਰੀਕੇ ਦੀਆਂ ਜਿਹੜੀਆਂ ਹੁਣ ਪ੍ਰੋਬਲਮਸ ਆ ਉਹਨਾਂ ਨੂੰ ਇਨਵੈਸਟੀਗੇਟ ਕੀਤਾ ਜਾਊਗਾ। ਸੋ ਉਮੀਦ ਕਰਦੇ ਆ ਵੀ ਆਉਣ ਵਾਲੇ ਸਮੇਂ 'ਚ ਇਦਾਂ ਦੀ ਘਟਨਾ ਚਾਹੇ ਇਹ ਯੂਰਪ 'ਚ ਵਾਪਰੀ ਆ, ਕਿਸੇ ਵੀ ਥਾਂ ਦੇ ਉੱਤੇ ਉਹ ਨਾ ਵਾਪਰੇ।
ਜੀ ਬਿਲਕੁਲ। ਅਗਲੀ ਖਬਰ ਵੱਲ ਚਲੀਏ। ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਦੇ ਐਡਮਿਨਿਸਟ੍ਰੇਸ਼ਨ ਦੇ 100 ਦਿਨ ਹੋ ਜਾਣੇ ਆ ਇਸ ਹਫਤੇ ਦੇ।